ਭਾਰਤ ਨੂੰ ਅਮਰੀਕਾ ਨੇ ਉਸ ਦੇਸ਼ਾਂ ਦੀ ਸੂਚੀ ਦੇ ਵਿੱਚ ਐਡ ਕਰ ਦਿੱਤਾ ਆ ਜਿਸ ਤੋਂ ਇਸ ਗੱਲ ਤੋਂ ਖਤਰਾ ਆ ਵੀ ਇਹ ਜਿਹੜੀ ਇਲਿਸਿਟ ਫੈਂਟਨਲ ਜਿਹੜੀ ਇੱਥੇ ਤੱਕ ਪਹੁੰਚਾਉਂਦੇ ਆ। ਭਾਰਤ ਕਹਿੰਦੇ ਵੀ ਇਸ ਟਾਈਮ ਅਮਰੀਕਾ ਦੇ ਵਿੱਚ ਟੌਪ ਦਾ ਸਪਲਾਇਰ ਬਣਿਆ ਆ ਵੀ ਜਿਹੜੀ ਫੈਂਟਨਲ ਦੇ ਨਾਲ ਲੇਸ ਸੰਬੰਧਿਤ ਦਵਾਈਆਂ ਜਾਂ ਫੈਂਟਨਲ ਦਾ ਜਿਹੜਾ ਰਾ ਪ੍ਰੋਡਕਟ ਆ, ਉਹ ਇੱਥੇ ਪਹੁੰਚਾ ਰਹੇ ਆ। ਥੋੜੇ ਸਮਾਂ ਪਹਿਲਾਂ ਇੱਕ ਗੁਜਰਾਤੀ ਮੂਲ ਦੇ ਜਿਹੜੀ ਇੱਕ ਕੰਪਨੀ ਆ, ਉਹਦਾ ਪਰਦਾਫਾਸ਼ ਹੋਇਆ ਸੀ ਵੀ ਕਿਸ ਤਰੀਕੇ ਦੇ ਨਾਲ ਉਹ ਜਿਹੜੇ I think drug ਕਾਰਟਲਸ ਆ, ਉੱਥੇ ਤੱਕ ਸਮਾਨ ਪਹੁੰਚਾ ਰਹੇ ਸੀਗੇ ਵੀ ਉਹ ਫੈਂਟਨਲ ਤਿਆਰ ਕਰਕੇ, ਨਸ਼ੀਲੇ ਪਦਾਰਥ ਤਿਆਰ ਕਰਕੇ ਤੇ ਅਮਰੀਕਾ ਦੇ ਵਿੱਚ ਜਿਹੜੇ ਉਹ ਲੈ ਕੇ ਆਉਣ। ਕਹਿੰਦੇ ਵੀ ਇੰਡੀਆ ਜਿਹੜਾ ਇਸ ਟਾਈਮ ਸਭ ਤੋਂ ਜਿਹੜਾ ਇੱਕ ਗਰੋਇੰਗ ਪਲੇਅਰ ਦੇ ਤੌਰ ਦੇ ਉੱਤੇ ਸਾਹਮਣੇ ਆਇਆ ਆ, ਜੋ ਕਿ ਫੈਂਟਨਲ ਟ੍ਰੇਡ ਦੇ ਵਿੱਚ, ਸਮਗਲਿੰਗ ਦੇ ਵਿੱਚ ਆਇਆ ਆ। ਯੂਐਸ ਦੀ ਜਿਹੜੀ ਨਵੀਂ ਇੰਟੈਲੀਜੈਂਸ ਰਿਪੋਰਟ ਦੇ ਮੁਤਾਬਕ ਭਾਰਤ ਨੂੰ ਉਸ ਕਟਹਿਰੇ ਦੇ ਵਿੱਚ, ਉਸ ਲਾਈਨ ਦੇ ਵਿੱਚ ਖੜਿਆ ਕਰ ਦਿੱਤਾ ਗਿਆ ਹੈ। ਕਹਿੰਦੇ ਵੀ ਇਹਦੇ ਨਾਲ ਹੁਣ ਨਵੀਂ ਦਿੱਲੀ ਦੇ ਵਿੱਚ ਖਤਰੇ ਦੇ ਘੁੱਗੂ ਜਿਹੜੇ ਆ ਉਹ ਵੱਜ ਰਹੇ ਆ। ਦਿੱਲੀ ਆਲਰੇਡੀ ਡਰੀ ਪਈ ਆ ਵੀ ਟਰੰਪ ਹੁਣਾਂ ਨੇ ਜਿਹੜੇ ਟੈਰਿਫ ਲਾਉਣੇ ਆ 2 ਤਰੀਕ ਤੋਂ ਬਾਅਦ ਚ, ਵੀ ਉਹਦੇ ਨਾਲ ਕੀ ਜਿਹੜਾ ਉੱਥੇ ਬਣਨ ਜਾ ਰਿਹਾ ਹੈਗਾ ਆ। ਤੇ ਫੈਂਟਨਲ ਨੂੰ ਲੈ ਕੇ ਚੀਨ ਦੇ ਨਾਲ ਆਲਰੇਡੀ ਟਰੰਪ ਹੁਣਾਂ ਨੇ ਪੂਰੀ ਤਰ੍ਹਾਂ ਸਿੰਗ ਫਸਾਇਆ। ਕਹਿੰਦਾ ਵੀ ਇਹ ਕੰਮ ਬੰਦ ਕਰੋ। ਆ ਮੈਕਸੀਕੋ, ਕੈਨੇਡਾ ਦੇ ਵਿੱਚ ਵੀ ਫੈਂਟਨਲ ਦਾ ਜਿਹੜਾ ਉਹ ਰੌਲਾ ਆ, ਉਹ ਉਹਨਾਂ ਆਰਗੇਨਾਈਜੇਸ਼ਨ ਨੂੰ ਟੈਰਰਿਸਟ ਆਰਗੇਨਾਈਜੇਸ਼ਨ ਗਰਦਾਨਿਆ ਜਾ ਰਿਹਾ ਆ, ਜੋ ਕਿ ਨਸ਼ਾ ਸਮਗਲਿੰਗ ਦੇ ਵਿੱਚ ਅਮਰੀਕਾ 'ਚ ਜਿਹੜੀਆਂ ਸਮਗਲਿੰਗ ਕਰਦੀਆਂ ਆ। ਤੇ ਹੁਣ ਭਾਰਤ ਦਾ ਇਸ ਦੇ ਵਿੱਚ ਨਾਮ ਆਉਣ ਦੇ ਨਾਲ ਭਾਰਤ ਹੋਰ ਵੀ ਜ਼ਿਆਦਾ ਗੋਡਿਆਂ ਭਾਰ ਜਿਹੜਾ ਉਹ ਹੋ ਗਿਆ ਆ। ਕਹਿੰਦੇ ਵੀ ਇਹ ਏਡੀ ਕੁ ਖਤਰਨਾਕ ਸਿੰਥੈਟਿਕ ਓਪੀਆਇਡ ਆ, ਜੋ ਕਿ ਮੋਰਫਿਨ ਦੇ ਨਾਲੋਂ 100 ਗੁਣਾ ਵੱਧ ਘਾਤਕ ਜਿਹੜੀ ਉਹ ਹੈਗੀ ਆ, ਜੋ ਕਿ ਓਵਰਡੋਜ਼ ਦੇ ਵਿੱਚ ਸਭ ਤੋਂ ਜ਼ਿਆਦਾ ਅਮਰੀਕਾ 'ਚ ਦੇਖੀ ਗਈ ਆ। ਸੋ ਚਾਈਨਾ ਕਹਿੰਦੇ ਵੀ ਵੱਡਾ ਸੋਰਸ ਆ, ਸਭ ਤੋਂ ਵੱਡਾ ਸੋਰਸ ਆ ਜਿਹੜਾ ਲੀਗਲ ਸਪਲਾਈਜ਼ ਦੇ ਲਈ, ਇਹ ਡਰੱਗ ਨੂੰ ਬਣਾਉਣ ਦੇ ਲਈ, ਤੇ ਪਰ ਹੁਣ ਇੰਡੀਆ ਕਹਿੰਦੇ ਵੀ ਇਸ ਦੇ ਵਿੱਚ ਆ ਗਿਆ ਆ। ਇੰਡੀਆ ਦਾ ਜਿਹੜਾ ਰੋਲ ਦੇ ਵਿੱਚ ਇਸ ਟਾਈਮ ਜਿਹੜੀ ਨਵੀਂ annual threat assessment report, ATA report, Office of Director of National Intelligence ਨੇ ਜਿਹੜੀ ਆ ਇਸ ਮਹੀਨੇ ਪੇਸ਼ ਕੀਤੀ ਆ, ਉਹਦੇ ਵਿੱਚ ਇੰਡੀਆ ਦਾ ਰੋਲ ਕਹਿੰਦੇ ਵੀ ਉਸ ਕਤਾਰ ਦੇ ਵਿੱਚ ਪਹੁੰਚ ਚੁੱਕਾ ਆ ਵੀ ਅਮਰੀਕਾ ਦੇ ਵਿੱਚ ਅਮਰੀਕੀਆਂ ਨੂੰ ਮਾਰਨ ਦੇ ਲਈ, ਇੱਥੋਂ ਦੇ ਲੋਕਾਂ ਨੂੰ, ਨੌਜਵਾਨਾਂ ਨੂੰ, ਨਿਆਣਿਆਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਮਾਰਨ ਦੇ ਵਿੱਚ ਜਿਹੜਾ ਫੈਂਟਨਲ ਦਾ ਰੋਲ ਆ, ਉਹਦੇ ਵਿੱਚ ਇੰਡੀਆ ਦਾ ਰੋਲ ਜਿਹੜਾ ਉੱਤੇ ਵੱਧਦਾ ਜਾ ਰਿਹਾ ਆ। ਸੋ ਇਹ ਖਤਰਨਾਕ ਮੁਲਕਾਂ ਦੇ ਵਿੱਚ ਉਹਨਾਂ ਦਾ ਨਾਮ ਜਿਹੜਾ ਉਹ ਸ਼ਾਮਲ ਹੋ ਚੁੱਕਾ ਹੈਗਾ ਆ।
ਸੋ ਬਿਲਕੁਲ ਥੋੜੇ ਦਿਨ ਪਹਿਲਾਂ ਹਜੇ ਗੰਗਾ ਦਾ ਜਲ ਦਿੱਤਾ ਸੀ ਤੁਲਸੀ ਗੈਬਰਟ ਨੂੰ ਮੋਦੀ ਸਰਕਾਰ ਨੇ, ਤੇ ਤੁਲਸੀ ਗੈਬਰਟ ਨੇ ਇਹ ਜੋ ਹੀਅਰਿੰਗ ਹੋਈ ਆ ਉਹਦੇ ਵਿੱਚ ਦੱਸਿਆ ਵੀ ਇੰਡੀਆ ਤੋਂ ਇਹ ਸਾਰਾ ਕੁਝ ਆ ਰਿਹਾ ਹੈਗਾ। ਕੱਲਾ ਇਹ ਨਹੀਂ ਹੈ, ਇੱਕ 2025 ਦੀ ਜਿਹੜੀ ਨਵੀਂ USCIRF annual report ਆਈ ਆ, ਉਹਦੇ ਵਿੱਚ ਰਿਪੋਰਟ ਦੇ ਮੁਤਾਬਕ ਇਹ ਕਿਹਾ ਗਿਆ ਵੀ ਜਿਹੜੀ ਰਿਸਰਚ ਐਨਾਲਿਸਿਸ ਵਿੰਗ ਆ, ਉਹ ਵੱਖ-ਵੱਖ ਮਿਨੋਰਿਟੀਜ਼ ਦੇ ਧਾਰਮਿਕ ਮਸਲਿਆਂ ਦੇ ਵਿੱਚ ਜਾਂ ਲੋਕਾਂ ਨੂੰ ਮਾਰਨ ਦੇ ਵਿੱਚ ਇਨਵੋਲਵ ਆ, ਇਹਦੇ ਉੱਤੇ ਬੈਨ ਲਾਣਾ ਚਾਹੀਦਾ ਹੈਗਾ ਆ ਰਾਅ ਦੇ ਉੱਤੇ, ਖਾਸ ਕਰਕੇ ਜਿਹੜੇ ਸਿੱਖ ਅਮਰੀਕਨ ਐਕਟਿਵਿਸਟ ਨੂੰ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਥਰੂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਸੋ ਜੋ ਨਵੀਂ ਰਿਪੋਰਟ ਆਈ ਆ, ਉਹਨਾਂ ਨੇ ਰਿਕਮੈਂਡੇਸ਼ਨ ਦਿੱਤੀਆਂ ਅਮਰੀਕਨ ਸਰਕਾਰ ਨੂੰ ਵੀ ਇੰਡੀਆ ਨੂੰ country of particular concern CPC ਜਿਹੜਾ ਡੈਜ਼ਿਗਨੇਟ ਕਰੇ, ਕਿਉਂਕਿ ਇਹ ਰਿਲੀਜੀਅਸ ਫਰੀਡਮ ਵਾਇਲੇਸ਼ਨਸ ਕਰ ਰਹੀਆਂ ਹੈਗੀਆਂ। ਯੂਐਸ ਐਮਬੈਸੀ ਤੇ ਕੌਂਸਲੇਟਸ ਨੂੰ ਜੋ incorporate religious freedom into public statements and speeches as outlined in the Department of State's guideline in support of civil society. ਇਹ ਤੇ ਨਾਲ ਇਹ ਵੀ ਕਿਹਾ ਗਿਆ ਵੀ ਸੈਂਕਸ਼ਨਸ ਲਾਏ ਜਾਣ ਉਹਨਾਂ ਲੋਕਾਂ, ਉਹਨਾਂ ਐਂਟੀਟੀਜ਼ ਦੇ ਉੱਤੇ ਜਿੱਦਾਂ ਦੇ ਰਾਅ ਦੇ ਵਿਕਾਸ ਜਾਦਵ ਵਰਗੇ ਜਾਂ ਹੋਰ ਲੋਕ ਇਨਵੋਲਵ ਸੀ ਇੱਥੇ ਮਿਨੋਰਿਟੀਜ਼ ਨੂੰ ਮਾਰਨ ਦੇ ਵਿੱਚ। ਤੇ ਇਹ ਵੀ ਦੱਸਦੇ ਇਹ ਅੱਜ ਸ਼ਾਇਦ ਨਿਖਿਲ ਗੁਪਤਾ ਦੇ ਸਬੰਧ ਦੇ ਵਿੱਚ ਹੀਅਰਿੰਗ ਵੀ ਚੱਲਣੀ ਸੀਗੀ ਕੋਰਟ ਦੇ ਵਿੱਚ ਨਿਊਯਾਰਕ ਦੀ, ਉਹ ਵੀ ਤੁਹਾਡੇ ਨਾਲ ਬਾਅਦ ਦੇ ਵਿੱਚ ਮੈਂ ਵੀ ਸ਼ਾਮ ਵਾਲੇ ਪ੍ਰੋਗਰਾਮ 'ਚ ਤੁਹਾਡੇ ਨਾਲ ਇਹ ਆਪਾਂ ਸਾਂਝੀ ਗੱਲ ਕਰਾਂਗੇ।
ਉਹਦੀ ਹਰਜੋਤ ਸਿੰਘ ਜੀ, ਮੈਨੂੰ ਲੱਗਦਾ ਨਵੰਬਰ 'ਚ ਤਰੀਕ ਪੈ ਗਈ ਆ, ਜੋ ਜਾਣਕਾਰੀ ਉੱਥੋਂ ਪ੍ਰਾਪਤ ਹੋ ਗਈ ਆ ਵੀ ਅਗਲੀ ਜਿਹੜੀ ਉਹਦੀ ਤਰੀਕ ਨਵੰਬਰ ਦੀ ਪਈ ਆ। ਥੋੜ੍ਹੇ ਦਿਨ ਪਹਿਲਾਂ ਹੀ ਆਪਾਂ ਜਿਹੜਾ ਉਹ ਦੱਸਿਆ ਸੀਗਾ ਵੀ ਦੋਨੋਂ ਧਿਰਾਂ ਜਿਹੜੀਆਂ ਉਹ ਮੰਨ ਗਈਆਂ ਆ ਸਮੇਂ ਸੀਮਾ ਨੂੰ ਲੈ ਕੇ, ਤੇ ਨਵੰਬਰ ਦੇ ਵਿੱਚ ਇਹਦਾ ਜਿਹੜਾ ਉਹ ਟਰਾਇਲ ਸ਼ੁਰੂ ਹੋ ਸਕਦਾ। ਸੋ ਹੁਣ ਅਗਲੀ ਤਰੀਕ ਨਿਖਿਲ ਗੁਪਤਾ ਦੀ 3 ਨਵੰਬਰ 2025 ਦੀ ਜਿਹੜੀ ਉਹ ਪਈ ਆ। ਇਹ ਵਿਚਾਰਾ ਰੋਂਦਾ ਰਿਹਾ। ਇਹ ਹੁਣ ਇਹ ਪਹਿਲਾਂ ਵੀ ਆਪਾਂ ਦੱਸਦੇ ਰਹੇ ਹਾਂ ਵੀ ਭਾਰਤ ਵਾਲੇ ਵਰਤ ਕੇ ਸੁੱਟਦੇ ਆ, ਇਹਦੇ ਨਾਲ ਵੀ ਇਹੀ ਕੁਝ ਹੋਇਆ। ਕਈ ਮਹੀਨਿਆਂ ਤੱਕ ਉੱਥੇ ਰਿਹਾ, ਕੋਈ ਐਮਬੈਸੀ ਦਾ ਜਿਹੜਾ ਉਹ ਆਇਆ ਨਹੀਂ। ਉਹ ਵਿੱਚੇ ਜੇ ਪਤਾ ਨਹੀਂ ਇੱਕ ਕਿਹੜਾ ਸੀਗਾ ਬੰਦਾ, ਉਹਨੇ ਮੂੰਹ ਚੱਕ ਕੇ ਇਦਾਂ ਦਾ ਬਿਆਨ ਜਿਹੜਾ ਉਹ ਦੇ ਦਿੱਤਾ ਵੀ ਨਿਖਿਲ ਗੁਪਤਾ ਨੂੰ ਛਡਾ ਕੇ ਜੈ ਸ਼ੰਕਰ ਰਹਿ ਗਿਆ। ਉਹ ਤੋਂ ਬਾਅਦ 'ਚ ਪਤਾ ਲੱਗਾ ਜੈ ਸ਼ੰਕਰ ਤਾਂ ਲੇਲੜੀਆਂ ਕੱਢਦਾ ਫਿਰਦਾ ਸੀ ਵੀ ਮੇਰੇ ਮੋਦੀ ਨੂੰ ਸੱਦ ਲਓ ਵੀ ਹਾਏ ਹਾਏ, ਉਹ ਜੇ ਕਿਤੇ ਉਹ ਨਾ ਉੱਥੇ ਪਹੁੰਚਿਆ ਸਹੁੰ ਚੁੱਕ ਸਮਾਗਮ ਤੇ, ਤੇ ਟਰੰਪ ਦੀ ਕਿਤੇ ਸਹੁੰ ਨਹੀਂ ਚੱਕ ਹੋਣੀ। ਉਹਦਾ ਉਹ ਲੇਲੜੀਆਂ ਕੱਢਦਾ ਫਿਰਦਾ ਸੀਗਾ, ਪਰ ਨਹੀਂ, ਉਹ ਗੱਲ ਝੂਠੀ ਜਿਹੜੀ ਸੀਗੀ ਸਾਬਤ ਜਿਹੜੀ ਹੋਈ। ਤੇ ਹੁਣ ਨਿਖਿਲ ਗੁਪਤਾ ਦੀ ਜਿਹੜੀ ਕਹਿੰਦੇ ਅਗਲੀ ਤਰੀਕ ਆ 3 ਨਵੰਬਰ ਦੀ ਜਿਹੜੀ ਇਸ ਟਾਈਮ ਪੈ ਚੁੱਕੀ ਹੈਗੀ ਆ। ਸੋ ਜਿਹੜੇ ਗੁਰਪਤਵੰਤ ਪੰਨੂ ਹੁਣਾਂ ਨੂੰ ਮਾਰਨ ਦੀ ਸਾਜ਼ਿਸ਼ ਦੇ ਲਈ ਜਿਹੜਾ ਹਿੱਟਮੈਨ ਹਾਇਰ ਕੀਤਾ ਸੀਗਾ, ਉਸ ਮਾਮਲੇ ਦੇ ਵਿੱਚ ਨਿਖਿਲ ਗੁਪਤਾ ਚੈੱਕ ਰਿਪਬਲਿਕ ਤੋਂ ਪਿਛਲੇ ਸਾਲ ਇੱਥੇ ਅਮਰੀਕਾ 'ਚ ਲੈ ਆਂਦਾ ਗਿਆ ਸੀਗਾ।
ਸੋ ਜਿਹੜੀ ਇਹ ਰਿਪੋਰਟ ਆ, ਇੱਕ ਕੁਝ ਸੈਕਿੰਡ ਹੀ ਮੈਂ ਹੋਰ ਲੈਣੇ ਆ, ਇਸ ਜਿਹੜੀ 2025 ਦੀ USCIRF annual report ਆ। ਸੋ ਇਸ ਰਿਪੋਰਟ ਦੇ ਵਿੱਚ ਇਹ ਕਿਹਾ ਗਿਆ ਵੀ ਜੋ ਅਮਰੀਕਾ ਨੇ ਇੰਡੀਆ ਨੂੰ MQ-9B drones sell ਕਰਨੇ ਆ under section 36 of Arm Export Control Act. ਸੋ ਇਹ ਕਿਉਂਕਿ ਰਿਲੀਜੀਅਸ ਫਰੀਡਮ ਦੀ ਵਾਇਲੇਸ਼ਨਸ ਹੋ ਰਹੀ ਆ ਉੱਥੇ, ਸੋ ਇਹਦੀ ਅਸੈਸਿੰਗ ਕੀਤੀ ਜਾਵੇ ਵੀ ਹਾਂ, ਰਿਵਿਊ ਕੀਤਾ ਜਾਵੇ ਇਹਦਾ ਵੀ ਹਾਂ ਵੇਚਣੇ ਚਾਹੀਦੇ ਆ ਕਿ ਨਹੀਂ ਚਾਹੀਦੇ ਹੈਗੇ। ਤੇ ਨਾਲ ਦੀ ਨਾਲ ਇਹ ਵੀ ਕਿਹਾ ਗਿਆ ਹੈ ਵੀ ਜਦੋਂ ਕਿਤੇ ਕਾਂਗਰੈਸ਼ਨਲ ਡੈਲੀਗੇਸ਼ਨ ਇੰਡੀਆ ਨੂੰ ਜਾਂਦਾ ਹੈਗਾ, ਸੋ ਉਹਨਾਂ ਨੂੰ ਪ੍ਰਾਇਓਰਟਾਈਜ਼ ਮੀਟਿੰਗਸ ਕਰਨੀਆਂ ਚਾਹੀਦੀਆਂ ਰਿਲੀਜੀਅਸ ਮਿਨੋਰਿਟੀ ਕਮਿਊਨਿਟੀਜ਼ ਦੇ ਨਾਲ, ਜੋ ਕਿ ਫੇਥ ਬੇਸਡ ਸਿਵਲ ਆਰਗੇਨਾਈਜੇਸ਼ਨਸ ਹੈਗੀਆਂ। ਸੋ ਇਸ ਰਿਪੋਰਟ ਨੇ ਇੰਡੀਆ ਦੇ ਵਿੱਚ ਪੂਰੀ ਤਰਥੱਲੀ ਮਚਾਈ ਹੋਈ ਆ, ਕਿਉਂਕਿ ਜੋ ਇਹ ਆਰਗੇਨਾਈਜੇਸ਼ਨ ਆ, ਬਹੁਤ ਵੱਡੀ ਆਰਗੇਨਾਈਜੇਸ਼ਨ ਆ, ਇਹ ਰეკਮੈਂਡੇਸ਼ਨ ਦਿੰਦੀ ਆ ਅਮਰੀਕਾ ਦੀ ਸਰਕਾਰ ਨੂੰ ਵੀ ਭਈ ਇਸ ਮੁਲਕ ਦੇ ਵਿੱਚ ਆਹ ਗਲਤ ਕੰਮ ਹੋ ਰਿਹਾ, ਆਹ ਮਿਨੋਰਿਟੀਜ਼ ਦੇ ਨਾਲ ਧੱਕਾ ਹੋ ਰਿਹਾ ਤੇ ਇਹਦੇ ਉੱਤੇ ਐਕਸ਼ਨ, ਆਹ ਐਕਸ਼ਨ ਤੁਸੀਂ ਲੈ ਸਕਦੇ ਹੈਗੇ।
ਜੀ ਬਿਲਕੁਲ। Fentanyl ਦੇ ਜਿਹੜੇ ਸਪਲਾਇਰ ਦੇ ਰੂਪ ਦੇ ਵਿੱਚ ਇਹਨਾਂ ਦਾ ਨਾਮ ਇੰਡੀਆ ਦਾ ਜਿਹੜਾ ਉਹ ਸ਼ਾਮਲ ਹੋ ਚੁੱਕਾ ਆ, ਤੇ ਦੂਜਾ ਜਿਹੜੀ ਰਿਲੀਜੀਅਸ ਫਰੀਡਮ ਨੂੰ ਲੈ ਕੇ ਸਭ ਨੂੰ ਹੀ ਪਤਾ ਹੈ ਵੀ ਉੱਥੇ ਕੀ ਕੁਝ ਚੱਲ ਰਿਹਾ, ਉਹਦੇ ਲਈ ਜਿਹੜੀ ਇਹ ਰੈਕਮੈਂਡੇਸ਼ਨ ਜਿਹੜੀਆਂ ਉਹ ਆ ਚੁੱਕੀਆਂ ਆ।
ਸੋ 2 ਤਰੀਕ ਨੂੰ ਪਤਾ ਲੱਗਣਾ ਹੈ। ਦੇਖੋ, ਇੱਕ ਪਾਸੇ ਤਾਂ ਆਪਾਂ ਦੇਖਦੇ ਸੀ ਗੁਆਂਢੀ ਮੁਲਕ ਤੇ ਜੋ ਜਸਟਿਨ ਟਰੂਡੋ ਨੇ ਕਿਹਾ ਸੀ ਵੀ ਲੈਸ ਦੈਨ 0.001% ਮੇਬੀ Fentanyl Canada ਤੋਂ ਆਂਦੀ ਆ, ਪਰ ਉਹਨਾਂ ਦੇ ਕਿੰਨੇ ਟੈਰਿਫ ਲੱਗੇ ਆ। ਹੁਣ 2 ਅਪ੍ਰੈਲ ਨੂੰ ਦੇਖਦੇ ਆ ਟਰੰਪ ਹੋਣੀ ਕਿੰਨੇ ਕੁ ਟੈਰਿਫ ਜਿਹੜੇ ਆ ਇੰਡੀਆ ਦੇ ਉੱਤੇ ਲਾਣੇ ਆ। ਤੇ ਨਾਲ 2 ਅਪ੍ਰੈਲ ਦੀ ਜਿਹੜੀ ਡੇਟ ਆ ਉਹ ਯਾਦ ਰੱਖਿਓ, ਸੌਰੀ 1 ਅਪ੍ਰੈਲ ਦੀ, ਕਿਉਂਕਿ ਉੱਥੇ ਜੋ California ਅਸੈਂਬਲੀ ਦੇ ਵਿੱਚ ਜਿਹੜਾ ਬਿੱਲ ਆ SB 509
California ਅਸੈਂਬਲੀ ਤੇ ਸੈਨੇਟ ਦੀ ਜਿਹੜੀ ਹੀਅਰਿੰਗ ਆ, ਉਹ ਸੈਨੇਟ ਕਮੇਟੀ ਦੀ ਜਿਹੜੀ ਹੀਅਰਿੰਗ ਆ, ਇੰਡੀਆ ਵਾਲਿਆਂ ਨੇ ਡਰਦਿਆਂ ਹੀ ਨਾ 2 ਅਪ੍ਰੈਲ ਤੋਂ ਪਹਿਲਾਂ ਹਰਜੋਤ ਸਿੰਘ ਜੀ ਜਿਹੜੀ US ਤੋਂ LNG ਆਉਂਦੀ ਆ, ਉਹਦੇ ਤੇ ਜਿਹੜਾ ਟੈਕਸ ਆ ਉਹ ਕੱਟ ਕਰ ਦਿੱਤਾ ਆ, ਵੀ ਉਹਨਾਂ ਨੂੰ ਪਤਾ ਹੈ ਵੀ ਫਿਰ ਰੈਸੀਪ੍ਰੋਕਲ ਟੈਰਿਫ ਤੋਂ ਜਿਹੜਾ ਉਹ ਬਚਣ ਦੇ ਲਈ ਉਹਨਾਂ ਦੀਆਂ ਵੀ ਜਿਹੜੀਆਂ ਤਰੇਲੀਆਂ ਇਸ ਟਾਈਮ ਭਾਰਤ ਦੀਆਂ ਪੂਰੀਆਂ ਨਿਕਲ
ਤੇ ਉਹਦਾ ਪਹਿਲਾਂ ਵੀ ਆਪਾਂ ਦੱਸਿਆ ਪਿਆ, ਹਾਂਜੀ ਹਾਂਜੀ ਕਰੀ ਜਾਂਦੇ ਹੈਗੇ ਅਮਰੀਕਾ ਦੇ ਸਾਹਮਣੇ ਤਾਂ।
ਵੀ ਜਿੱਦਾਂ ਕਹੋ ਜਿੱਦਾਂ ਕਹੋ, ਉਹ ਜਿੱਦਾਂ ਨਹੀਂ ਸੀਗਾ ਵੀ ਕਿੱਦਾਂ ਕਹੋ ਤੇ ਜਿੱਦਾਂ ਕਹੋ, ਉਹ ਵਾਲਾ ਹਿਸਾਬ ਜਿਹੜਾ ਉਹ ਬਣਿਆ ਪਿਆ ਇਹਨਾਂ ਦਾ।
ਜੀ ਹਾਂ। ਤੇ ਕੁਝ ਦਿਨ ਪਹਿਲਾਂ ਵੈਨਜ਼ੂਏਲਾ ਤੋਂ ਸਾਰਾ ਤੇਲ ਲੈਣਾ ਵੀ ਬੰਦ ਕਰ ਦਿੱਤਾ ਤੇ ਵੀ ਹਾਂ ਵੀ ਕਿਉਂਕਿ ਟਰੰਪ ਉਹਨਾਂ ਨੇ ਕਿਹਾ ਸੀ 25% ਟੈਰਿਫ ਲਾ ਦੇਣਾ ਉਹਨਾਂ ਮੁਲਕਾਂ ਤੇ।
ਉਹ ਤੋਂ ਇਲਾਵਾ ਐਕਸਟਰਾ ਜਿਹੜਾ।
ਜਾਂ ਪਹਿਲਾਂ ਚਾਈਨਾ ਵਾਲਿਆਂ ਨੇ ਗੋਡੇ ਟੇਕ ਤੇ ਫਿਰ ਇੰਡੀਆ ਵਾਲਿਆਂ ਨੇ ਵੀ ਹੱਥ ਜੋੜ ਦਿੱਤੇ।